ਵਾਹਿਗੁਰੂ ਤੇ ਰਕਰ ਪੁੰਨਿਆਂ ਦਾ ਤਿਹਾਰਾ ਜੋ ਮਨਾਗਦਾ ਬਾਬਾ ਪਾਪਾ ਤੇ ਸ੍ਰੀ ਮਰਪੋਸਾ ਜੀ ਨਾਲ ਨੰਦ ਗਾਣਾ ਬੰਤ ਬਾਬਾ ਸੇਵਾ ਸਿੰਘ ਬਾਬਾ ਪਾਪਾ ਸਿੰਘ ਬਾਬਾ ਲਾਹ ਸਿੰਘ ਜੀ ਬਾਬਾ ਪਹਿਲਵਾਨ ਪਰਪੰਦੇ ਸਿੰਘ ਜੀ ਜੋ ਆਖਰੇ ਕਾਫੇ ਅਤੇ ਮੁਖੀ ਸਾਹਿਬਾ ਬਸਤਸ ਸਿੰਘ ਦਾ ਦਾ ਰੀ ਉਹ ਮਾਤਮ ਦਾ ਮੇਲਾ ਜੋ ਨਗਰ ਦੀ ਸੇਵਾ ਚੱਲਦੀ ਹੈ ਇੱਕ ਦਾ ਨੱਥਾ ਤੁਹਾਨੂੰ ਤੇ ਇਹ ਨੌ ਬਸ ਦੇ ਮੱਦੇ ਚੱਲਦਾ ਕਿ ਸਾਹ ਰਿਆ ਫੋਰਾ ਤਰੀਕਾ ਨੰਗਰ ਸ਼ੁਰੂ ਹੋਇਆ ਤੇ ਤੇ ਖੱਲਿਆਂ ਉਧਰ ਪੋਗ ਪਾ ਗਏ ਫਿਰ ਹੰਪਰ ਰੰਭ ਕਿਤੇ ਜਾਂਦੇ ਆ ਅੱਜ ਸ਼ਾਮ ਨੂੰ ਸਮਾਪਤੀ ਆ ਨੰਗਰਾ ਦੀ ਇਹ ਉਹਦੇ ਫਿਰਕਾ ਜਿਹੜੇ ਸਰਪੰਨ 45 ਹੰਤਾ ਬੇਸਾ ਮਨਸਾਹੀ ਸਰਪੰਨ ਆਰ ਕੋ ਦੇ ਸੋਹ ਨਗਰਾਂ ਦੇ ਵਿੱਚ ਸੰਤਾ ਆਪੇ ਲਈ ਆਉਂਦੀ ਆਪੇ ਕਰਾਈ ਜਾਂਦੀ ਆਪੇ ਚਲ ਜਾਂਦੀ ਆ ਸਰਦਾਰਾ ਪ੍ਰਬੰਧਿਆ ਤਾ ਸੇਵਾ ਸ੍ਰੀ ਨਰਨਾਮਨ ਦੇ ਦਰਵਾਹੇ ਦੇ ਦਿੱਤਾ ਦਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਗੁਰੂ ਜੀ ਜੀ ਗੁਰੂ ਜੀ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ ਵਾਹਿਗੁਰੂ ਜੀ